ਕੀ ਤੁਹਾਨੂੰ ਵੀ ਨਹੀਂ ਲੱਗਦੀ ਭੁੱਖ? ਹੋ ਰਹੀਆਂ ਨੇ ਪੇਟ ਨਾਲ ਜੁੜੀਆਂ ਦਿੱਕਤਾਂ? ਤਾਂ ਛੋਟੀ ਜਿਹੀ ਲਾਪਰਵਾਹੀ ਪੈ ਸਕਦੀ ਹੈ ਭਾਰੀ। ਬਿਲਕੁਲ, ਸਮਰ ਦੇ ਮੌਸਮ ਦੇ ਵਿੱਚ, ਯਾਨੀ ਕਿ ਗਰਮੀਆਂ ਦੇ ਵਿੱਚ ਅਕਸਰ ਲੋਕਾਂ ਨੂੰ ਕਈ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਕਈ ਵਾਰ ਲੋਕ ਲਾਪਰਵਾਹੀ ਵੀ ਕਰ ਦਿੰਦੇ ਆ ਖਾਣ ਪੀਣ ਦੇ ਵਿੱਚ, ਤੇ ਕਈ ਵਾਰ ਇਹ ਲਾਪਰਵਾਹੀ ਜਿਹੜੀ ਹੈ ਬਹੁਤ ਹੀ ਖਤਰਨਾਕ ਸਾਬਤ ਹੋ ਜਾਂਦੀ ਹੈ। ਖਤਰਨਾਕ ਸਾਬਿਤ ਇਸ ਕਰਕੇ ਕਿ ਪੇਟ ਨਾਲ ਦਿੱਕਤਾਂ ਜੋ ਹੁੰਦੀਆਂ ਨੇ, ਉਹ ਦਿੱਕਤਾਂ ਸ਼ੁਰੂ ਹੋ ਜਾਂਦੀਆਂ ਨੇ। ਨਾ ਹੀ ਤਾਂ ਭੁੱਖ ਲੱਗਦੀ ਹੈ ਤੇ ਨਾ ਹੀ ਛੇਤੀ ਪਿਆਸ ਲੱਗਦੀ ਹੈ, ਜਿਸ ਦੇ ਨਾਲ ਕਈ ਸਾਰੀ ਪਰੇਸ਼ਾਨੀਆਂ, ਕਈ ਸਾਰੇ ਰੋਗ ਜਨਮ ਲੈ ਲੈਂਦੇ ਨੇ। ਤਾਂ ਅੱਜ ਅਸੀਂ ਇਸ ਦੇ ਵਿੱਚ ਗੱਲ ਕਰਾਂਗੇ ਪੇਟ ਨਾਲ ਜੁੜੀਆਂ ਸਮੱਸਿਆਵਾਂ ਤੇ ਖੁਦ ਨੂੰ ਕਿਸ ਤਰੀਕੇ ਦੇ ਨਾਲ ਹਾਈਡਰੇਟ ਰੱਖਿਆ ਜਾਵੇ, ਇਸ ਟਿਪਸ ਦੀ। ਸੋ ਦੱਸ ਦਈਏ, ਇਨੇ ਦਿਨੀ ਜਿੱਥੇ ਗਰਮੀ ਵੱਧ ਰਹੀ ਹੈ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਵੀ ਆ ਰਹੀ ਹੈ। ਤੇਜ਼ ਗਰਮੀ, ਧੁੱਪ ਦੇ ਨਾਲ ਪਸੀਨੇ ਦੇ ਕਾਰਨ ਬਿਮਾਰੀਆਂ ਵੀ ਹੋ ਰਹੀਆਂ ਨੇ। ਇਸ ਮੌਸਮ ਦੇ ਵਿੱਚ ਗਰਮੀ ਦੇ ਕਾਰਨ ਭੁੱਖ ਵੀ ਨਹੀਂ ਲੱਗਦੀ, ਦਿਨ ਭਰ ਪਿਆਸ ਲੱਗਣ ਨਾਲ ਮੂੰਹ ਸੁੱਕਦਾ ਰਹਿੰਦਾ ਹੈ। ਗਰਮੀਆਂ ਦੇ ਵਿੱਚ ਢਿੱਡ ਅਤੇ ਪਾਚਨ ਦੇ ਨਾਲ ਜੁੜੀਆਂ ਕਈ ਸਾਰੀਆਂ ਸਮੱਸਿਆਵਾਂ ਪੈਦਾ ਵੀ ਹੋ ਜਾਂਦੀਆਂ ਨੇ। ਸਿਹਤ ਦੇ ਪ੍ਰਤੀ ਛੋਟੀ ਜਿਹੀ ਲਾਪਰਵਾਹੀ ਦੇ ਕਾਰਨ ਉਲਟੀਆਂ ਤੇ ਦਸਤ ਵੀ ਲੱਗ ਜਾਂਦੇ ਨੇ, ਜੋ ਕਿ ਆਮ ਜਿਹੀ ਗੱਲ ਹੈਗੀ ਹੈ। ਤਾਂ ਦੱਸ ਦਈਏ, ਖੁਦ ਨੂੰ ਹਾਈਡਰੇਟ ਰੱਖਣਾ ਇਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਜ਼ਰੂਰੀ ਹੈ। ਗਰਮੀਆਂ ਦੇ ਵਿੱਚ ਆਪਣੇ ਆਪ ਨੂੰ ਹਾਈਡਰੇਟ ਰੱਖਣ ਦੇ ਲਈ ਲੋਕਾਂ ਨੂੰ ਜਿੰਨਾ ਹੋ ਸਕੇ ਉਨਾ ਪਾਣੀ ਪੀਣਾ ਚਾਹੀਦਾ ਹੈ। ਸਰੀਰ ਨੂੰ ਸਿਹਤਮੰਦ ਰੱਖਣ ਦੇ ਲਈ ਪਾਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਜਿਸ ਤੋਂ ਇਲਾਵਾ ਦੁੱਧ, ਦਹੀਂ, ਜੂਸ, ਲੱਸੀ, ਮੱਖਣ, ਨਿੰਬੂ ਪਾਣੀ ਵਗੈਰਾ ਇਹ ਸਭ ਪੀਂਦੇ ਰਹਿਣਾ ਚਾਹੀਦਾ ਹੈ, ਜਿਸ ਦੇ ਨਾਲ ਤੁਹਾਡੀ ਜੋ ਹਾਈਡਰੇਸ਼ਨ ਹੈ ਉਹ ਬਣੀ ਰਵੇ, ਤਾਂ ਕਿ ਤੁਹਾਡੀ ਬਾਡੀ ਡੀਹਾਈਡਰੇਟ ਨਾ ਹੋਵੇ। ਗਲੂਕੋਨ ਡੀ ਵਗੈਰਾ ਜੋ ਬਾਜ਼ਾਰ ਦੇ ਵਿੱਚ ਅੱਜਕੱਲ੍ਹ ਮਿਲ ਜਾਂਦਾ ਹੈ, ਉਸ ਨੂੰ ਵੀ ਜ਼ਰੂਰ ਪੀਣਾ ਚਾਹੀਦਾ, ਜਿਸ ਦੇ ਨਾਲ ਬਾਡੀ ਦੇ ਵਿੱਚ ਪਾਣੀ ਦੀ ਕਮੀ ਨਾ ਹੋਵੇ ਤੇ ਪਾਚਨ ਦੇ ਵਿੱਚ ਦਿੱਕਤ ਨਾ ਆਵੇ। ਸਭ ਤੋਂ ਜ਼ਿਆਦਾ ਇਸ ਦੇ ਵਿੱਚ ਫਾਇਦੇਮੰਦ ਰਹਿੰਦਾ ਹੈ ਨਾਰੀਅਲ ਪਾਣੀ। ਨਾਰੀਅਲ ਪਾਣੀ ਪੀਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਜਿੰਨੇ ਵੀ ਰੋਗ ਨੇ ਉਹ ਠੀਕ ਹੁੰਦੇ ਨੇ, ਸੈੱਲ ਤੁਹਾਡੇ ਸਰੀਰ ਦੇ ਵਿੱਚ ਵੱਧਦੇ ਨੇ। ਅੱਗੇ ਜੇ ਗੱਲ ਕਰੀਏ ਅਸੀਂ ਦੁਪਹਿਰ ਦੇ ਸਮੇਂ ਧੁੱਪ ਦੇ ਵਿੱਚ ਨਾ ਨਿਕਲਣ ਦੀ, ਤਾਂ ਬਿਲਕੁਲ ਡਾਕਟਰਸ ਵੀ ਐਡਵਾਈਸ ਦਿੰਦੇ ਨੇ ਕਿ ਦੁਪਹਿਰ ਦੇ ਸਮੇਂ ਧੁੱਪ ਦੇ ਵਿੱਚ ਤਾਂ ਨਹੀਂ ਨਿਕਲਣਾ ਚਾਹੀਦਾ, ਕਿਉਂਕਿ ਗਰਮੀਆਂ ਦੇ ਮੌਸਮ ਦੇ ਵਿੱਚ ਹੋਣ ਵਾਲੀਆਂ ਬਿਮਾਰੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਪ੍ਰੋਟੈਕਸ਼ਨ ਕਾਫੀ ਜ਼ਿਆਦਾ ਜ਼ਰੂਰੀ ਹੈ। ਪ੍ਰੋਟੈਕਟ ਖੁਦ ਨੂੰ ਕਰਨਾ ਧੁੱਪ ਤੋਂ ਕਿਸ ਤਰੀਕੇ ਨਾਲ ਜ਼ਰੂਰੀ ਹੈ? ਜੇਕਰ ਕੰਮ ਨਹੀਂ ਹੈ ਤਾਂ ਧੁੱਪ ਦੇ ਵਿੱਚ ਨਿਕਲਣ ਦੀ ਲੋੜ ਨਹੀਂ ਹੈ, ਧੁੱਪ ਦੇ ਵਿੱਚ ਨਾ ਨਿਕਲੋ। ਅਗਰ ਜੇ ਧੁੱਪ ਦੇ ਵਿੱਚ ਨਿਕਲੇ ਹੋ ਤਾਂ ਖੁਦ ਨੂੰ ਪੂਰਾ ਕਵਰ ਕਰਕੇ ਤੇ ਆਪਣੀਆਂ ਅੱਖਾਂ ਨੂੰ ਵੀ ਜ਼ਰੂਰ ਕਵਰ ਕਰਕੇ ਨਿਕਲੋ, ਯਾਨੀ ਕਿ ਗੋਗਲ, ਸ਼ੇਡਸ, ਕਾਲੇ ਚਸ਼ਮੇ ਪਾ ਕੇ ਜ਼ਰੂਰ ਨਿਕਲੋ, ਤਾਂ ਕਿ ਅੱਖਾਂ ਦੇ ਨਾਲ ਵੀ ਦਿੱਕਤਾਂ ਹੁੰਦੀਆਂ ਨੇ, ਇਹ ਸਭ ਦਿੱਕਤ ਨਾ ਹੋਵੇ।
ਕੁਝ ਲੋਕ ਅਜਿਹੇ ਹੁੰਦੇ ਨੇ, ਗਰਮੀਆਂ ਦੇ ਮੌਸਮ ਦੇ ਵਿੱਚ ਵੀ ਚਾਹ ਕੋਫੀ ਪੀਣਾ ਨਹੀਂ ਛੱਡਦੇ। ਬਹੁਤ ਲੋਕ ਨੇ, ਚਾਹ ਕੋਫੀ ਪੀਣ ਦੇ ਨਾਲ ਦੇਖਿਆ ਜਾਂਦਾ ਹੈ ਸਰੀਰ ਦੇ ਵਿੱਚ ਗਰਮੀ ਆਉਂਦੀ ਹੈ, ਕਿਉਂਕਿ ਜੇਕਰ ਤੁਸੀਂ ਸਰਦੀਆਂ ਦੇ ਵਿੱਚ ਦੇਖੋ ਤੇ ਚਾਹ ਤੇ ਕੋਫੀ ਪੀਣ ਦੇ ਨਾਲ ਤੁਸੀਂ ਸੁਣਿਆ ਹੋਏਗਾ ਗਰਮੀ ਆਉਂਦੀ ਹੈ, ਪਰ ਜੇਕਰ ਤੁਸੀਂ ਅਜਿਹਾ ਗਰਮੀਆਂ 'ਚ ਕਰੋਗੇ ਤਾਂ ਕਈ ਸਾਰੀ ਦਿੱਕਤਾਂ ਹੋਣਗੀਆਂ ਤੁਹਾਨੂੰ। ਗਰਮੀ ਤੋਂ ਬਚਣ ਲਈ ਸ਼ਰਾਬ, ਚਾਹ, ਕੋਫੀ ਇਹਨਾਂ ਚੀਜ਼ਾਂ ਦਾ ਸੇਵਨ ਜੋ ਹੈ ਨਹੀਂ ਕਰਨਾ ਚਾਹੀਦਾ ਹੈ। ਇਸ ਤੋਂ ਜਿੰਨਾ ਹੋ ਸਕੇ ਉਨਾ ਪਰਹੇਜ਼ ਕਰਨਾ ਚਾਹੀਦਾ ਹੈ ਤੇ ਪ੍ਰੋਟੀਨ ਲੈਣਾ ਚਾਹੀਦਾ ਹੈ, ਪ੍ਰੋਟੀਨ ਵਾਲਾ ਖਾਣਾ ਖਾਣਾ ਚਾਹੀਦਾ ਹੈ ਤੇ ਜੂਸ ਜ਼ਰੂਰ ਪੀਣਾ ਚਾਹੀਦਾ ਹੈ। ਨਾਲ ਹੀ ਨਾਲ ਮਸਾਲੇਦਾਰ ਖਾਣਾ ਖਾਣ ਤੋਂ ਵੀ ਬਹੁਤ ਪਰਹੇਜ਼ ਕਰਨਾ ਚਾਹੀਦਾ ਹੈ। ਮਸਾਲੇਦਾਰ ਖਾਣਾ ਖਾਣ ਦੇ ਨਾਲ ਪੇਟ ਦੇ ਨਾਲ ਜੁੜੀ ਸਮੱਸਿਆ ਜਿਹੜੀ ਹੈ ਹੋਰ ਵੱਧ ਜਾਂਦੀ ਹੈ, ਪਾਚਨ ਦੇ ਵਿੱਚ ਦਿੱਕਤ ਆ ਜਾਂਦੀ ਹੈ ਤੇ ਪੇਟ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਲੂਜ਼ ਮੋਸ਼ਨਸ ਕਾਫੀ ਦੇਖੇ ਜਾਂਦੇ ਲੋਕਾਂ ਨੂੰ ਗਰਮੀਆਂ ਦੇ ਵਿੱਚ ਲੱਗਦੇ। ਇਸ ਦਾ ਕਾਰਨ ਇਹੀ ਹੈ ਕਿ ਬਾਹਰ ਦਾ ਖਾਣਾ ਤੇ ਤਲਿਆ ਹੋਇਆ ਖਾਣਾ, ਮਸਾਲੇਦਾਰ ਖਾਣਾ, ਇਹ ਬਹੁਤ ਦਿੱਕਤ ਕਰਦਾ ਹੈ। ਗਰਮੀਆਂ ਦੇ ਵਿੱਚ ਜ਼ਰੂਰ ਜਿਹੜੀਆਂ ਨੇ ਮੌਸਮੀ ਸਬਜ਼ੀਆਂ ਖਾਣੀਆਂ ਚਾਹੀਦੀਆਂ। ਬਿਲਕੁਲ ਗਰਮੀਆਂ ਦੇ ਵਿੱਚ ਜਿਵੇਂ ਤੋਰੀ ਹੋ ਗਈ, ਲੌਕੀ, ਭਿੰਡੀ, ਕਰੇਲਾ, ਇਹ ਮੌਸਮੀ ਸਬਜ਼ੀਆਂ ਜੋ ਨੇ ਇਹ ਜ਼ਰੂਰ ਖਾਣਾ ਚਾਹੀਦਾ ਹੈ, ਜਿਸ ਦੇ ਨਾਲ ਇੱਕ ਦੇਖਿਆ ਜਾਂਦਾ ਹੈ ਕਿਉਂਕਿ ਇਹ ਸਬਜ਼ੀਆਂ ਕਿਹਾ ਜਾਂਦਾ ਹੈ ਠੰਡਕ ਦਿੰਦੀਆਂ ਨੇ ਤੇ ਇਹਨਾਂ ਸਬਜ਼ੀਆਂ ਦਾ ਸੇਵਨ ਕਰਨ ਦੇ ਨਾਲ ਦਿੱਕਤ ਨਹੀਂ ਆਉਂਦੀ। ਮੌਸਮੀ ਫਲ ਜ਼ਰੂਰ ਖਾਣੇ ਚਾਹੀਦੇ ਨੇ, ਤਰਬੂਜ਼, ਖਰਬੂਜ਼ਾ ਜਿਹੜੇ ਹੁੰਦੇ ਆ ਮੌਸਮੀ ਫਲ ਹੁੰਦੇ ਨੇ, ਲੀਚੀ, ਚੈਰੀ, ਅੰਗੂਰ, ਆੜੂ, ਸੰਤਰੇ, ਇਹ ਜਿਹੜੇ ਨੇ ਮੌਸਮੀ ਫਲ ਹੁੰਦੇ ਨੇ, ਜਿਸ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਨਹੀਂ ਹੁੰਦੀ ਹੈ, ਕਿਉਂਕਿ ਇਹ ਪਾਣੀ ਵਾਲੇ ਫਲ ਹੁੰਦੇ ਨੇ, ਜਿਸ ਦੇ ਨਾਲ ਦਿੱਕਤ ਨਹੀਂ ਆਉਂਦੀ। ਤੇ ਨਾਲ ਹੀ ਨਾਲ ਬਹੁਤ ਹੀ ਹਲਕਾ ਭੋਜਨ ਕਰਨਾ ਚਾਹੀਦਾ ਹੈ, ਉਬਲਿਆ ਹੋਇਆ ਖਾਣਾ ਖਾਣਾ ਚਾਹੀਦਾ ਜ਼ਿਆਦਾਤਰ ਜਾਂ ਫਿਰ ਬਹੁਤ ਹਲਕੀ ਚੀਜ਼ ਖਾਣੀ ਚਾਹੀਦੀ ਹੈ। ਲੱਸੀ, ਮੱਖਣ, ਦਹੀਂ ਵਰਗੀਆਂ ਚੀਜ਼ਾਂ ਜ਼ਰੂਰ ਖਾਣੀਆਂ ਚਾਹੀਦੀਆਂ ਤਾਂ ਕਿ ਬਾਡੀ ਦੇ ਵਿੱਚ ਦਿੱਕਤ ਨਾ ਆਵੇ, ਠੰਡਕ ਬਣੀ ਰਹੇ। ਤੇ ਆਪਣੇ ਆਪ ਨੂੰ ਕਿਸ ਤਰੀਕੇ ਦੇ ਨਾਲ ਹਾਈਡਰੇਟ ਕਰਨਾ ਹੈ, ਇਹ ਜ਼ਰੂਰ ਇਹਨਾਂ ਟਿਪਸ ਦੇ ਨਾਲ ਤੁਸੀਂ ਜ਼ਰੂਰ ਸਿੱਖ ਸਕਦੇ ਹੋ ਤੇ ਇਹ ਟਿਪਸ ਜੋ ਹੈ ਇਸ ਸਮਰ ਦੇ ਵਿੱਚ ਆਜ਼ਮਾ ਕੇ ਦੇਖੋ ਤੇ ਜ਼ਰੂਰ ਤੁਹਾਨੂੰ ਫਾਇਦਾ ਹੋਵੇਗਾ।